ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs। ਇੱਕ ਗੱਲ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਧਿਆਨ ਨਾਲ ਸੁਣਿਓ ਜੀ, ਬਹੁਤ ਮਹੱਤਵਪੂਰਨ ਗੱਲ ਹੈ, ਇਸ ਤੇ ਗੌਰ ਕਰਨੀ ਵੀ ਬਣਦੀ ਹੈ ਤੇ ਅੱਜ ਦੇ ਸਮੇਂ ਦੀ ਇਸ ਵਿਸ਼ੇ ਤੇ ਗੱਲਬਾਤ ਕਰਨੀ ਵੀ ਬਹੁਤ ਜ਼ਰੂਰਤ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਆ ਵੀ ਸੰਸਾਰਕ ਲੈਵਲ ਤੇ ਜਿਹੜਾ ਹੈਗਾ ਉਹ ਤਣਾਅ ਵੱਧਦਾ ਜਾ ਰਿਹਾ। ਕੰਟਰੀਆਂ ਦਾ ਆਪਸ ਵਿੱਚ ਦਿਨੋਂ ਦਿਨ ਜਿਹੜਾ ਹੈਗਾ ਆਪਦੇ ਜਿਹੜਾ ਉਹਨਾਂ ਦਾ ਖੇਤਰ ਹੈ ਉਹਨਾਂ ਨੂੰ ਵਧਾਉਣ ਦੇ ਵਿੱਚ ਉਹਨਾਂ ਦੀ ਲੜਾਈ ਹੋ ਰਹੀ ਹੈ, ਉਹਨਾਂ ਦੇ ਵਿੱਚ ਉਹਨਾਂ ਦਾ ਮੁਕਾਬਲਾ ਹੋ ਰਿਹਾ ਹੈਗਾ। ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਹੈਗਾ ਰੂਸ ਹੈ, ਰੂਸ ਨੇ ਯੂਕਰੇਨ ਤੇ ਹਮਲਾ ਕਰਤਾ। ਇਸਰਾਈਲ ਹੈ ਜਿਹੜਾ ਆਸੇ-ਪਾਸੇ ਦੇ ਜਿਹੜੇ ਅਰਬ ਦੇਸ਼ਾਂ ਨਾਲ ਸੰਘਰਸ਼ ਕਰ ਰਿਹਾ ਹੈਗਾ। ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿੱਚ ਜਿਹੜਾ ਹੈਗਾ ਉਹ ਹਿੰਸਾ ਜਿਹੜੀ ਹੈਗੀ ਆ ਫੈਲੀ ਹੋਈ ਹੈ। ਬੰਗਲਾਦੇਸ਼ ਦੇ ਵਿੱਚ ਜਿਹੜਾ ਸਮਾਜਿਕ ਤਾਣਾ ਬਾਣਾ ਉਲਝਿਆ ਹੋਇਆ ਹੈ ਤੇ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਜਿਹੜਾ ਚਾਈਨਾ ਆਪਦੀ ਜਿਹੜੀ ਮਿਲਟਰੀ ਤਾਕਤ ਆ ਉਹ ਵਧਾ ਰਿਹਾ ਤੇ ਅਮਰੀਕਾ ਜਿੱਥੇ ਟੈਰਿਫ ਲਾ ਕੇ ਆਪਣੇ ਵਪਾਰਕ ਜੰਗ ਸ਼ੁਰੂ ਕੀਤੀ ਆ, ਨਾਲ ਉਹ ਦੂਜੇ ਹੋਰ ਕੰਟਰੀਆਂ ਦੇ ਖੇਤਰਾਂ ਨੂੰ ਆਪਸ ਵਿੱਚ ਮਿਲਾਉਣ ਦੀ ਜਿਹੜੀ ਚਾਹਤ ਆ ਉਹ ਵਧਾ ਰਿਹਾ ਤੇ ਹੋਰ ਜਿਹੜੀਆਂ ਹੈਗੀਆਂ ਕੰਟਰੀਆਂ ਨਾਲ ਕਨਫਲਿਕਟ ਪੈਦਾ ਕਰ ਰਿਹਾ। ਇਹ ਸਾਰੇ ਤਾਣੇ ਬਾਣੇ ਦਾ ਜਿਹੜਾ ਹੈਗਾ ਤਾਣਾ ਬਾਣਾ ਜਿਹੜਾ ਉਲਝ ਰਿਹਾ, ਉਹ ਇੱਕ ਚੀਜ਼ ਵੱਲ ਇਸ਼ਾਰਾ ਕਰਦਾ ਹੈ, ਉਹ ਇਸ਼ਾਰਾ ਕਰਦਾ ਹੈ Third World War। Third World War ਦੀ ਆਪਾਂ ਸੰਭਾਵਨਾ ਕਰ ਸਕਦੇ ਹਾਂ, ਕਿਉਂਕਿ ਜਿਸ ਹਿਸਾਬ ਨਾਲ ਜਿਹੜਾ ਹੈਗਾ ਅਰਾਜਕਤਾ ਫੈਲੀ ਹੋਈ ਹੈ ਕੰਟਰੀਜ਼ ਦੇ ਵਿੱਚ, ਜਿਹੜਾ ਆਰਥਿਕ ਸਮਾਜਿਕ ਢਾਂਚਾ ਜਿਹੜਾ ਹੈਗਾ ਦਿਨੋਂ ਦਿਨ ਵਿਗੜ ਰਿਹਾ ਤੇ ਲੋਕ ਹੈ ਜਿਹੜੇ ਉਹ ਅਸ਼ਾਂਤੀ ਮਹਿਸੂਸ ਕਰ ਰਹੇ ਆਪਦੀਆਂ ਕੰਟਰੀਆਂ ਦੇ ਵਿੱਚ ਰਹਿ ਕੇ, ਤੇ ਵਰਲਡ ਲੈਵਲ ਤੇ ਜਿਹੜੀਆਂ ਕੰਟਰੀਆਂ ਉਹ ਇੱਕ ਦੂਜੇ ਦੇ ਕਹਿ ਲਓ ਵੀ ਤਾਕਤਵਰ ਸਾਬਤ ਕਰਨ ਵਾਸਤੇ ਲੱਗੀਆਂ ਹੋਈਆਂ ਵੀ ਅਸੀਂ ਦੂਜੀ country ਨਾਲੋਂ ਤਾਕਤਵਰ ਹਾਂ, ਤਾਕਤਵਰ ਹੋ ਕੇ ਅਸੀਂ ਜਿਹੜਾ ਹੈਗਾ ਸ਼ਾਇਦ ਦੂਜੀ ਛੋਟੀਆਂ ਕੰਟਰੀਆਂ ਨੂੰ ਦਬਾ ਲਾਂਗੇ। ਮਿਲਟਰੀ ਪਾਵਰ ਵਧਾ ਰਹੀਆਂ, ਜਿਹੜਾ ਨਿਊਕਲੀਅਰ ਉਹ ਨਿਊਕਲੀਅਰ ਪਾਵਰ ਵਧਾਉਣ ਤੇ ਲੱਗੀਆਂ ਹੋਈਆਂ, ਨਵੇਂ-ਨਵੇਂ ਜਿਹੜੇ ਹੈਗੇ ਆ ਇਕਵਿਪਮੈਂਟ ਜੰਗ ਵਾਸਤੇ ਜਿਹੜੇ ਵਰਤਣੇ ਆ, ਉਹ ਵਧਾ ਰਹੇ ਆ। ਇਹ ਸਾਰੇ ਜਿਹੜੇ ਹੈਗੇ ਆ, ਜਿਹੜਾ ਹੈਗਾ ਤਾਣਾ ਬਾਣਾ ਜਿਹੜਾ ਦਿਨੋਂ ਦਿਨ ਉਲਝ ਰਿਹਾ, ਉਹ ਇੱਕ ਚੀਜ਼ ਵੱਲ ਇਸ਼ਾਰਾ ਕਰਦਾ, ਉਹ ਹੈ ਥਰਡ ਸੰਸਾਰ ਯੁੱਧ। ਜਦੋਂ ਆਪਾਂ ਯੁੱਧ ਦਾ ਨਾਂ ਲੈਂਦੇ ਆ ਤੇ ਜਿਹੜਾ ਇਹਦੇ ਸੰਭਾਵੀ ਖਤਰੇ ਆ ਜਿਹੜੇ ਆਪਾਂ ਭਣਪ ਸਕਦੇ ਆ ਵੀ ਕੀ ਹੋ ਸਕਦੇ ਆ। ਅੱਜ ਦੇ ਟਾਈਮ ਦੇ ਵਿੱਚ ਜੇ ਤੀਜਾ ਸੰਸਾਰ ਯੁੱਧ ਲੱਗਦਾ, ਇਹਦੀ ਸੰਭਾਵਨਾ ਹੋ ਸਕਦੀ ਹੈ, ਸੰਭਾਵਨਾ ਹੈਗੀ ਆ, ਤਾਂ ਬਹੁਤ ਸਾਰਾ ਜਿਹੜਾ ਹੈਗਾ ਸਮਾਜਿਕ, ਆਰਥਿਕ ਤੇ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਹੈਗਾ ਢਾਂਚਾ ਬਿਲਕੁਲ ਖਤਮ ਹੋ ਜਾਊਗਾ। ਆਪਾਂ ਨੂੰ ਇਹਦੇ ਹੈਗੇ ਮਾੜੇ ਪ੍ਰਭਾਵ, ਆਪਾਂ ਇਹਨਾਂ ਦੇ ਮਾੜੇ ਪ੍ਰਭਾਵਾਂ ਦਾ ਅੰਦਾਜ਼ਾ ਲਾ ਸਕਦੇ ਹਾਂ। ਹੁਣ ਜਿਵੇਂ ਕਿ ਪਹਿਲਾਂ ਸੈਕੰਡ ਵਰਲਡ ਵਾਰ ਹੋਈ ਸੀ ਤੇ ਆਪਾਂ ਨੂੰ ਪਤਾ ਹੀ ਆ ਵੀ ਉਹਦਾ ਇੰਨਾ ਨੁਕਸਾਨ ਹੋਇਆ ਕਿ ਹੁਣ ਤੱਕ ਜਿਹੜੀਆਂ ਕੰਟਰੀਜ਼ ਆ ਉਹ ਉੱਭਰ ਨਹੀਂ ਸਕੀਆਂ। ਤੇ ਜੇ ਤੀਜਾ ਸੰਸਾਰ ਯੁੱਧ ਲੱਗਦਾ ਤਾਂ ਇਹਦਾ ਸਾਰਿਆਂ ਨਾਲੋਂ ਜਿਹੜਾ ਵੱਡਾ ਨੁਕਸਾਨ ਹੈ ਉਹ ਇੱਕ ਚੀਜ਼ ਤੇ ਪਊਗਾ ਜਿਹਦੇ ਤੇ ਦੁਨੀਆ ਟਿਕੀ ਹੋਈ ਆ ਅੱਜ ਦੇ ਟਾਈਮ, ਉਹ ਹੈਗਾ ਸੰਚਾਰ ਦੇ ਸਾਧਨ ਤੇ ਇੰਟਰਨੈਟ। ਜੇ ਥਰਡ ਵਰਲਡ ਵਾਰ ਲੱਗਦੀ ਆ ਤਾਂ ਜਿਹੜਾ ਸੰਚਾਰ ਤੇ ਇੰਟਰਨੈਟ ਦੇ ਸਾਧਨ ਹੈ ਉਹ ਬਿਲਕੁਲ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਜਾਣਗੇ, ਕਿਉਂਕਿ ਹਰੇਕ ਦੇਸ਼ ਆਪਾਂ ਨੂੰ ਪਤਾ ਹੀ ਆ ਵੀ ਇੰਟਰਨੈਟ ਸੇਵਾਵਾਂ ਤੇ ਜੁੜਿਆ ਰਿਹਾ। ਭਾਵੇਂ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਆਰਥਿਕ, ਸਮਾਜਿਕ, ਅੰਤਰਰਾਸ਼ਟਰੀ ਪੱਧਰ ਤੇ ਇੱਕ ਤਰ੍ਹਾਂ ਦਾ ਇੱਕ ਜਾਲ ਹੈ, ਇੰਟਰਨੈਟ ਜਾਲ ਹੈ, ਜਿਹਦੇ ਨਾਲ ਆਪਾਂ ਜੁੜੇ ਹੋਏ ਆ। ਸੰਸਾਰਕ ਪੱਧਰ ਤੇ, ਵਰਲਡ ਲੈਵਲ ਤੇ ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਆ। ਜਾਂ ਆਪਾਂ ਗੱਲ ਕਰੀਏ ਆਪਣੀਆਂ ਸਿਹਤ ਸਹੂਲਤਾਂ, ਆਪਣਾ ਜਿਹੜਾ ਹੈਗਾ ਬੈਂਕਿੰਗ, ਆਪਣੀ ਜਿਹੜੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਆਨਲਾਈਨ, ਹਰੇਕ ਚੀਜ਼ ਆਨਲਾਈਨ ਆ। ਤੁਸੀਂ ਕਿਸੇ country ਘੁੰਮਣਾ, ਟਿਕਟਾਂ ਆਪਾਂ ਆਨਲਾਈਨ ਲੈਂਦੇ ਆ, ਕੋਈ ਵੀ ਕੰਮ ਆਪਾਂ ਕਰਦੇ ਆ, ਉਹ ਹਰੇਕ ਦਾ ਜਿਹੜਾ ਹੈਗਾ ਉਹਦਾ ਸੰਬੰਧ ਆ ਸਿੱਧਾ ਇੰਟਰਨੈਟ ਆ। ਜੇ ਇੰਟਰਨੈਟ ਜਿਹੜਾ ਹੈਗਾ ਥਰਡ ਵਰਲਡ ਵਾਰ ਜੇ ਲੱਗਦੀ ਆ ਤਾਂ ਇੰਟਰਨੈਟ ਬੰਦ ਹੋ ਗਿਆ ਤਾਂ ਸਮਝ ਲਓ ਵੀ ਬਹੁਤ ਵੱਡਾ ਜਿਹੜਾ ਹੈਗਾ ਉਹ ਜਿਹੜਾ ਘਾਟਾ ਹੈਗਾ ਉਹ ਕੰਟਰੀਜ਼ ਨੂੰ ਪਊਗਾ। ਤੇ ਇਹਦਾ ਸਭ ਨਾਲੋਂ ਵੱਡਾ ਘਾਟਾ ਇੰਡੀਆ ਨੂੰ ਵੀ ਪੈ ਸਕਦਾ, ਕਿਉਂਕਿ ਜਿਹੜਾ ਇੰਡੀਆ ਦਾ ਇਨਫਰਾਸਟ੍ਰਕਚਰ ਹੈ ਉਹ ਲਗਭਗ ਸਾਰਾ ਇੰਟਰਨੈਟ ਤੇ ਹੀ ਨਿਰਭਰ ਹੈ ਅੱਜ ਦੇ ਸਮੇਂ ਦੇ ਵਿੱਚ। ਤੇ ਇੱਕ ਰਾਈਟਰ ਹੈਗੇ ਆ, ਇੱਕ ਰਾਈਟਰ ਹੈ ਸੰਦੀਪ ਕੁਮਾਰ, ਉਹਨਾਂ ਨੇ ਡੇਲੀ ਅਜੀਤ ਜਿਹੜਾ ਨਿਊਜ਼ਪੇਪਰ ਪੰਜਾਬ ਦਾ, ਉਹਦੇ ਵਿੱਚ ਇੱਕ ਆਰਟੀਕਲ ਉਹਨਾਂ ਨੇ ਲਿਖਿਆ, ਬਹੁਤ ਸੋਹਣਾ ਆਰਟੀਕਲ ਹੈ, ਮੈਂ ਪੜ੍ਹਿਆ ਉਹਦੇ ਬਾਰੇ, ਤਾਂ ਫਿਰ ਮੈਨੂੰ ਲੱਗਿਆ ਵੀ ਇਸ ਵਿਸ਼ੇ ਤੇ ਵੀ ਆਪਾਂ ਨੂੰ ਗੱਲਬਾਤ ਕਰਨੀ ਚਾਹੀਦੀ ਹੈ। ਤੇ ਉਹ ਲਿਖਦੇ ਆ ਜੇ ਤੀਸਰੇ ਵਿਸ਼ਵ ਯੁੱਧ ਦੇ ਦੌਰਾਨ ਇੰਟਰਨੈਟ ਠੱਪ ਹੋ ਜਾਂਦਾ ਤਾਂ ਇਸ ਨਾਲ ਸੰਸਾਰ ਭਰ ਦੇ ਦੇਸ਼ਾਂ ਨੂੰ ਵੱਡੇ ਆਰਥਿਕ ਤੇ ਸਮਾਜਿਕ ਸੰਕਟਾਂ ਦਾ ਸਾਹਮਣਾ ਕਰਨਾ ਪੈ ਸਕਦਾ। ਭਾਰਤ ਡਿਜੀਟਲ ਇਨਫਰਾਸਟ੍ਰਕਚਰ ਤੇ ਕਾਫੀ ਨਿਰਭਰ ਹੋਣ ਕਰਕੇ ਇਸ ਸੰਭਾਵਿਤ ਘਟਨਾ ਨਾਲ ਸਭ ਤੋਂ ਵੱਧ ਪ੍ਰਭਾਵਿਤ ਹੋਣ ਵਾਲਾ ਦੇਸ਼ ਹੋ ਸਕਦਾ। ਆਨਲਾਈਨ ਸੇਵਾਵਾਂ ਤੇ ਕਾਰੋਬਾਰ ਦੀ ਸਫਲਤਾ ਨੇ ਭਾਰਤ ਨੂੰ ਵਿਸ਼ਵ ਪੱਧਰ ਤੇ ਇੱਕ ਮਜ਼ਬੂਤ ਅਰਥ ਵਿਵਸਥਾ ਬਣਾਇਆ। ਜੇ ਇੰਟਰਨੈਟ ਬੰਦ ਹੋ ਗਿਆ ਤਾਂ ਸਾਰੇ ਆਨਲਾਈਨ ਕਾਰੋਬਾਰ ਠੱਪ ਹੋ ਜਾਣਗੇ। ਸਿੱਖਿਆ ਪ੍ਰਣਾਲੀ ਤੇ ਬਹੁਤ ਹੱਦ ਤੱਕ ਆਨਲਾਈਨ ਮੋਡ ਤੇ ਨਿਰਭਰ ਹੋਣ ਕਰਕੇ ਇਸ ਨੂੰ ਵੱਡੇ ਝਟਕੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਵਿਦਿਆਰਥੀਆਂ ਦੇ ਆਨਲਾਈਨ ਕਲਾਸਾਂ ਤੇ ਨਿਰਭਰ ਹੋਣ ਕਰਕੇ ਉਹਨਾਂ ਨੂੰ ਸਿੱਖਣ ਵਿੱਚ ਰੁਕਾਵਟਾਂ ਆਉਣਗੀਆਂ ਅਤੇ ਇਸ ਨਾਲ ਸਿੱਖਿਆ ਦੇ ਮਿਆਰ ਤੇ ਗੰਭੀਰ ਪ੍ਰਭਾਵ ਪਵੇਗਾ। ਹੁਣ ਅੱਗੇ ਜਿਹੜਾ ਹੈਗਾ ਉਹਨਾਂ ਨੇ ਲਿਖਿਆ ਕਿ ਇਸ ਤੋਂ ਇਲਾਵਾ ਇੰਟਰਨੈਟ ਬੰਦ ਹੋਣ ਨਾਲ ਸਮਾਜਿਕ ਸੰਸਾਰ ਵਿੱਚ ਵੱਡਾ ਨੁਕਸਾਨ ਹੋ ਸਕਦਾ ਹੈ। ਜਿਹੜਾ ਸੰਚਾਰ ਦੇ ਸਾਧਨ ਹੈ, ਜਿਵੇਂ ਮੈਂ ਪਹਿਲਾਂ ਕਿਹਾ ਵੀ ਲਗਭਗ ਖਤਮ ਹੋ ਜਾਣਗੇ। ਸੋਸ਼ਲ ਮੀਡੀਆ ਤੇ ਡਿਜੀਟਲ ਪਲੇਟਫਾਰਮਾਂ ਤੇ ਲੋਕ ਆਪਣੀਆਂ ਭਾਵਨਾਵਾਂ ਪ੍ਰਗਟ ਕਰਦੇ ਹਨ। ਇਹਨਾਂ ਦੇ ਬੰਦ ਹੋਣ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਤੇ ਪ੍ਰਗਟਾਵੇ ਦਾ ਸਾਧਨ ਨਾ ਹੋਣ ਕਰਕੇ ਸਮਾਜਿਕ ਤਣਾਅ ਵੱਧ ਸਕਦਾ ਹੈ। ਇਸ ਦੇ ਨਾਲ ਹੀ ਸੂਚਨਾ ਤੇ ਆਧੁਨਿਕ ਸਰੋਤਾਂ ਤੇ ਉਪਲਬਧ ਨਾ ਹੋਣਾ ਲੋਕਾਂ ਨੂੰ ਗੁੰਮਰਾਹ ਕਰਕੇ ਸਮਾਜਿਕ ਅਰਾਜਕਤਾ ਦੇ ਰਾਹ ਵੱਲ ਵਧਾ ਸਕਦਾ ਹੈ। ਆਰਥਿਕ ਪੱਧਰ ਤੇ ਵੀ ਇੰਟਰਨੈਟ ਬੰਦ ਹੋਣ ਨਾਲ ਭਾਰਤ ਵਿੱਚ ਵੱਡਾ ਖਤਰਾ, ਜਿਹੜਾ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੈ। ਬੈਂਕਿੰਗ ਸੇਵਾਵਾਂ, ਆਪਾਂ ਨੂੰ ਪਤਾ ਹੀ ਆ ਵੀ ਆਪਾਂ ਹਰ ਚੀਜ਼ ਆ ਜਿਹੜੀ ਉਹ ਅੱਜ ਕੱਲ੍ਹ ਆਨਲਾਈਨ ਸਿਸਟਮ ਤੇ ਆਪਾਂ ਨਿਰਭਰ। ਅੱਜ ਦੇ ਟਾਈਮ 'ਚ ਤਾਂ ਆਪਾਂ ਪੈਸੇ ਵੀ ਨਹੀਂ ਚੱਕਦੇ ਕਿ ਸਿਰਫ ਆਪਣੇ ਕੋਲੇ ਫੋਨ ਹੁੰਦਾ ਵੀ ਚਲੋ ਜਿਹੜੀ ਆਪਾਂ ਜਿਹੜੀ ਟ੍ਰਾਂਜੈਕਸ਼ਨ ਆ ਉਹ ਫੋਨ ਨਾਲ ਕਰ ਲਾਂਗੇ। ਇਸ ਕਰਕੇ ਜਿਹੜੀ ਬੈਂਕਿੰਗ ਸੇਵਾਵਾਂ ਇੰਟਰਨੈਟ ਤੇ ਨਿਰਭਰ ਹੁੰਦੀਆਂ, ਆਪਾਂ ਨੂੰ ਪਤਾ ਹੀ ਹੈ, ਉਹ ਵੀ ਠੱਪ ਹੋ ਸਕਦੀਆਂ ਹਨ, ਜਿਸ ਨਾਲ ਆਰਥਿਕ ਕਾਰੋਬਾਰ ਨੂੰ ਨੁਕਸਾਨ ਪਹੁੰਚ ਸਕਦਾ ਹੈ ਤੇ ਵਿਦੇਸ਼ੀ ਕਾਰੋਬਾਰ ਵਿੱਚ ਵੀ ਰੁਕਾਵਟ ਪੈਦਾ ਹੋ ਸਕਦੀ ਹੈ। ਭਾਰਤੀ ਸ਼ੇਅਰ ਬਾਜ਼ਾਰ ਵਿੱਚ ਭਾਰਤੀਆਂ ਦਾ ਬੇਹਿਸਾਬਾ ਜਿਹੜਾ ਹੈਗਾ ਪੈਸਾ ਲੱਗਿਆ ਹੋਇਆ ਤੇ ਇਸ ਪੈਸੇ ਦਾ ਸੰਚਾਰ ਬਿਲਕੁਲ ਬੰਦ ਹੋਣ ਨਾਲ ਭਾਰਤ ਦੀ ਅਰਥ ਵਿਵਸਥਾ ਨੂੰ ਇੱਕ ਵੱਡਾ ਝਟਕਾ ਲੱਗ ਸਕਦਾ ਹੈ। ਭਾਰਤ ਦੀ ਗੱਲ ਨਹੀਂ, ਜਿੰਨੇ ਵੀ ਮੁਲਕ ਹੈਗੇ ਆ ਸਾਰੇ ਹੀ ਆਲਮੋਸਟ, ਮੈਨੂੰ ਨਹੀਂ ਲੱਗਦਾ ਕੋਈ ਦੇਸ਼ ਇੰਟਰਨੈਟ ਤੋਂ ਬਿਨਾਂ ਆਪਦਾ ਜਿਹੜਾ ਸਿਸਟਮ ਚਲਾਉਂਦਾ ਹੋਊਗਾ। ਇਹਨਾਂ ਸਾਰੇ ਮੁਲਕਾਂ ਦਾ ਸਿਸਟਮ ਵੀ ਜਿਹੜਾ ਇੰਟਰਨੈਟ ਤੇ ਚੱਲਦਾ ਉਹ ਖੜ੍ਹ ਜੂਗਾ। ਹੁਣ ਜੇ ਦੇਖੀਏ ਤਾਂ ਇੰਟਰਨੈਟ ਦੇ ਠੱਪ ਹੋਣ ਨਾਲ ਕਈ ਖੇਤਰ ਹੋਰ ਵੀ ਪ੍ਰਭਾਵਿਤ ਹੋ ਸਕਦੇ ਆ। ਉਦਾਹਰਨ ਵਜੋਂ ਕੀ ਹੈ, ਸਿਹਤ ਸੇਵਾਵਾਂ, ਜਿਵੇਂ ਪਹਿਲਾਂ ਗੱਲ ਕੀਤੀ ਹੈ, ਡਿਜੀਟਲ ਰਿਕਾਰਡ ਤੇ ਟੈਲੀਮੈਡੀਸਨ ਅਤੇ ਨਿਰਭਰ ਕਰਦੀਆਂ ਹਨ, ਉਹ ਵੀ ਬੇਹਾਲ ਹੋ ਸਕਦੀਆਂ ਹਨ। ਸਿਹਤ ਸੰਬੰਧੀ ਸੇਵਾਵਾਂ ਦੀ ਉਪਲਬਧਤਾ ਘਟ ਸਕਦੀ ਹੈ, ਜਿਸ ਨਾਲ ਮਰੀਜ਼ਾਂ ਨੂੰ ਸਮੇਂ ਸਿਰ ਇਲਾਜ ਨਹੀਂ ਮਿਲੂਗਾ, ਜੋ ਸਿਹਤ ਸੰਕਟ ਨੂੰ ਵਧਾ ਕੇ ਪੂਰੇ ਸਿਸਟਮ ਨੂੰ ਠੱਪ ਕਰ ਸਕਦਾ। ਇਸ ਦੇ ਇਲਾਵਾ ਆਨਲਾਈਨ ਖੇਤਰ ਵਿੱਚ ਰੁਜ਼ਗਾਰ ਕਰਨ ਵਾਲੇ ਜਿਵੇਂ ਕਿ ਫ੍ਰੀਲਾਂਸਰ, ਆਨਲਾਈਨ ਟਿਊਟਰ ਤੇ ਆਨਲਾਈਨ ਕਾਰੋਬਾਰ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਣਗੇ। ਉਹਨਾਂ ਦਾ ਆਮਦਨ ਦਾ ਨੁਕਸਾਨ ਹੋਣ ਦੇ ਨਾਲ ਉਹਨਾਂ ਦਾ ਜੀਵਨ ਨਿਰਵਾਹ ਔਖਾ ਹੋ ਸਕਦਾ ਹੈ। ਹੁਣ ਜਿਹੜੇ ਕਈ ਹੁਣ ਇਸ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਮੈਂ ਗੱਲ ਕਰਨ ਲੱਗਿਆ, ਜਿਹੜੇ ਸੰਸਾਰ ਦੇ ਧਨਾਢ ਵਿਅਕਤੀ ਹੈ, ਉਹਨਾਂ ਨੇ ਕੀਤਾ ਵੱਡੀਆਂ ਕੰਪਨੀਆਂ ਚੋਂ ਆਪਦਾ ਹਿੱਸਾ ਕੱਢ ਲਿਆ। ਇਹ ਗੱਲ ਸੱਚ ਹੈ, ਕੱਢ ਲਿਆ ਤੇ ਆਪਦੇ ਕੋਲੇ ਨਗਦੀ ਜਮ੍ਹਾਂ ਕਰ ਰਹੇ ਆ। ਹੁਣ ਨਗਦੀ ਜਮ੍ਹਾਂ ਕਰਨ ਨਾਲ ਕੀ ਆ, ਉਹਨਾਂ ਨੂੰ ਪਤਾ ਹੈ ਵੀ ਜੇ ਸੰਸਾਰ ਯੁੱਧ ਲੱਗ ਗਿਆ ਤਾਂ ਜਿਹੜਾ ਆਨਲਾਈਨ ਪੈਸੇ ਦਾ ਆਦਾਨ ਪ੍ਰਦਾਨ ਖਤਮ ਹੋ ਜਾਊਗਾ ਤੇ ਕੈਸ਼ ਦਾ ਹੀ ਜਿਹੜਾ ਹੈਗਾ ਉਹ ਸਿਸਟਮ ਚੱਲੂਗਾ। ਜੇ ਸਾਡੇ ਕੋਲੇ ਕੈਸ਼ ਹੋਊਗਾ ਤਾਂ ਅਸੀਂ ਜਿਹੜਾ ਇਸ ਚੀਜ਼ ਦਾ ਲਾਭ ਉਠਾ ਸਕਦੇ, ਕੋਈ ਚੀਜ਼ ਖਰੀਦ ਸਕਦੇ ਹਾਂ, ਲੈ ਸਕਦੇ ਹਾਂ।
ਹੁਣ ਇੱਥੋਂ ਤੱਕ ਕਈ ਜਿਹੜੇ ਬੁੱਧੀਜੀਵੀਆਂ ਨੇ ਇਹ ਵੀ ਕਹਿਤਾ ਵੀ ਤੁਸੀਂ 6-6 ਮਹੀਨਿਆਂ ਦਾ ਰਾਸ਼ਨ, ਜਿਹੜਾ 6 ਮਹੀਨੇ ਦਾ ਘੱਟੋ ਘੱਟ ਰਾਸ਼ਨ ਤੁਹਾਡੇ ਕੋਲੇ ਜਮ੍ਹਾਂ ਹੋਣਾ ਚਾਹੀਦਾ, ਕਿਉਂਕਿ ਇਹ ਕੋਈ ਪਤਾ ਨਹੀਂਗਾ ਜਿਸ ਹਿਸਾਬ ਨਾਲ ਅਰਾਜਕਤਾ ਸੰਸਾਰ ਪੱਧਰ ਤੇ ਫੈਲ ਰਹੀ ਹੈ ਵੀ ਤੀਜਾ ਵਿਸ਼ਵ ਯੁੱਧ ਕਦੋਂ ਵੀ ਜਿਹੜਾ ਹੈਗਾ ਲੱਗ ਸਕਦਾ। ਹੁਣ ਇਹ ਖਬਰ ਸੁਣਨ ਨੂੰ ਤਾਂ ਥੋੜ੍ਹੀ ਜਿਹੀ ਹਾਸੋਹੀਣੀ ਲੱਗਦੀ ਹੈ ਵੀ ਜਿਹੜਾ ਐ ਨਹੀਂ ਹੋ ਸਕਦਾ, ਪਰ ਜੇ ਆਪਾਂ ਸਾਰੀ ਚੀਜ਼ ਨੂੰ ਪੜਚੋਲ ਕਰੀਏ, ਸਾਰੀ ਚੀਜ਼ ਦਾ ਐਨਾਲਿਸਿਸ ਕਰੀਏ, ਤਾਂ ਇਹ ਚੀਜ਼ ਹੋ ਸਕਦੀ ਹੈ। ਹੁਣ ਕਈ ਬੁੱਧੀਜੀਵੀਆਂ ਨੇ ਤੇ ਇਹ ਵੀ ਕਿਹਾ ਵੀ ਘਰਾਂ ਦੇ ਵਿੱਚ ਤੁਹਾਡੇ ਬੰਕਰ ਹੋਣੇ ਚਾਹੀਦੇ ਆ ਵੀ ਤਾਂ ਜੋ ਜਿਹੜੇ ਬਾਹਰੀ ਹਮਲੇ ਤੋਂ ਬਚਾਅ ਹੋ ਸਕੇ। ਜਿਵੇਂ ਜਿਹੜੀਆਂ ਕੰਟਰੀਆਂ ਦੇ ਵਿੱਚ ਜ਼ਿਆਦਾ ਕਨਫਲਿਕਟ ਪੈਦਾ ਹੋ ਰਿਹਾ, ਉਹਨਾਂ ਕੰਟਰੀਆਂ ਦੇ ਵਿੱਚ ਆਲਰੇਡੀ ਉਹ ਲੋਕਾਂ ਨੇ ਪ੍ਰੋਟੈਕਸ਼ਨ ਕਰਨ ਵਾਸਤੇ ਆਪਦੇ ਅੰਡਰਗਰਾਉਂਡ ਘਰ ਬਣਾਏ ਹੋਏ ਆ। ਤੇ ਇਹ ਚੀਜ਼ ਉਸ ਕੰਟਰੀਆਂ ਤੱਕ ਸੀਮਿਤ ਨਹੀਂ ਜੇ, ਕਿਉਂਕਿ ਸੰਸਾਰ ਤੀਜਾ ਵਿਸ਼ਵ ਯੁੱਧ ਲੱਗਦਾ ਤਾਂ ਉਹਦੇ ਨਾਲ ਸਾਰਾ ਜਿਹੜਾ ਹੈਗਾ ਸੰਸਾਰ ਹੈ ਉਹ ਪ੍ਰਭਾਵਿਤ ਹੋਊਗਾ। ਕੋਈ country ਕਿਸੇ country ਤੇ ਵੀ ਹਮਲਾ ਕਰ ਸਕਦੀ ਹੈ। ਹੁਣ ਆਪਾਂ ਨੂੰ ਪਤਾ ਹੀ ਹੈ ਵੀ ਚਾਈਨਾ, ਅਮਰੀਕਾ, ਇੰਡੀਆ ਤੇ ਦੋ ਤਿੰਨ ਮੁਲਕ ਹੋਰ ਆ ਜਿਹੜੇ ਉਹ ਆਪ ਦੇ ਵਿੱਚ ਆਪਦੀ ਤਾਕਤ, ਆਪਦੇ ਆਪ ਨੂੰ ਤਾਕਤਵਰ ਸਾਬਤ ਕਰਨ ਤੇ ਲੱਗੇ ਹੋਏ ਆ। ਅੱਜ ਦੇ ਟਾਈਮ ਦੇ ਵਿੱਚ ਇੱਕ ਜ਼ਰੂਰੀ ਗੱਲ ਹੈ, ਜੇ ਆਪਾਂ ਲੋਕਾਂ ਪ੍ਰਤੀ ਦੇਖੀਏ, ਜਿਸ ਹਿਸਾਬ ਨਾਲ ਲੋਕ ਚਾਹੁੰਦੇ ਆ ਵੀ ਸ਼ਾਂਤੀ ਹੋਣੀ ਚਾਹੀਦੀ ਹੈ, ਲੋਕਾਂ ਨੂੰ ਜਿਹੜਾ ਸਮਾਜਿਕ ਤੇ ਜਿਹੜਾ ਹੈਗਾ ਰਾਜਨੀਤਿਕ ਜਿਹੜਾ ਹੈਗਾ ਉਹ ਸ਼ਾਂਤੀ ਵੱਲ ਜਾਣਾ ਚਾਹੀਦਾ, ਰਾਜਨੀਤਿਕ ਸ਼ਾਂਤੀ ਆਉਣੀ ਚਾਹੀਦੀ ਆ ਮੁਲਕਾਂ ਦੇ ਵਿੱਚ। ਤੇ ਕਈ ਜਿਹੜੀਆਂ ਸੰਸਥਾਵਾਂ ਵੀ ਹੈਗੀਆਂ ਵਰਲਡ ਦੀਆਂ, ਇਹ ਕੰਮ ਕਰ ਰਹੀਆਂ ਵੀ ਅਸੀਂ ਨਹੀਂ ਚਾਹੁੰਦੇ ਕੋਈ country ਕਿਸੇ ਤਰ੍ਹਾਂ ਕਿਸੇ country ਨਾਲ ਯੁੱਧ ਲੜੇ, ਕੋਈ ਤੀਜੇ ਸੰਸਾਰ ਯੁੱਧ ਦੇ ਸੰਭਾਵੀ ਖਤਰੇ ਵੱਲ ਜਿਹੜੇ ਹਾਲਾਤ ਲੈ ਕੇ ਜਾਣ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸ਼ਾਂਤੀ ਹੋਣੀ ਚਾਹੀਦੀ ਹੈ। ਸ਼ਾਂਤੀ ਨਾਲ ਹੀ ਜਿਹੜੇ ਹੈਗੇ ਮਸਲੇ ਹੱਲ ਹੋ ਸਕਦੇ ਆ। ਤੇ ਇਸ ਵੀਡੀਓ ਜਰੀਏ ਵੀ ਜਿਹੜੀ ਹੈਗੀ ਆ ਮੇਰੀ ਵੀ ਅਪੀਲ ਆ, ਸਾਰੇ ਲੋਕਾਂ ਦੀ ਅਪੀਲ ਆ, ਜੋ ਸਾਰੇ ਲੋਕ ਚਾਹੁੰਦੇ ਆ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਸੰਭਾਵੀ ਖਤਰਾ ਜਿਹੜਾ ਉਹ ਟਲਣਾ ਚਾਹੀਦਾ, ਨਹੀਂ ਆਉਣਾ ਚਾਹੀਦਾ। ਜਿਸ ਕਿਸੇ ਦੀ ਵੀ country ਦਾ ਕੋਈ ਕਨਫਲਿਕਟ ਹੈਗਾ, ਉਹ ਆਪਸ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਨਾਲ ਖਤਮ ਹੋਣਾ ਚਾਹੀਦਾ। ਤੇ ਲੋਕ ਇਹੀ ਚਾਹੁੰਦੇ ਆ ਕਿ ਆਪਾਂ ਜਿਹੜਾ ਹੈਗਾ ਸ਼ਾਂਤੀ ਦਾ ਪੈਗਾਮ ਲੈ ਕੇ ਚੱਲੀਏ, ਸ਼ਾਂਤੀ ਵੱਲ ਵਧੀਏ ਤੇ ਜਿਹੜੇ ਆਪਸੀ ਝਗੜੇ ਆ ਮੁਲਕਾਂ ਦੇ ਉਹ ਖਤਮ ਹੋਣ, ਇਹੀ ਲੋਕ ਦੁਆ ਕਰਦੇ ਆ। ਤੇ ਮੇਰੀ ਇਸ ਵੀਡੀਓ ਦੇ ਵਿੱਚ ਵੀ ਮੈਂ ਇਹੀ ਅਰਦਾਸ ਕਰਦਾ ਕਿ ਆਉਣ ਵਾਲਾ ਜਿਹੜਾ ਟਾਈਮ ਆ ਉਹ ਲੋਕਾਂ ਵਾਸਤੇ, ਆਮ ਜਨਤਾ ਵਾਸਤੇ, ਆਮ ਜਨਜੀਵਨ ਵਾਸਤੇ ਵਧੀਆ ਹੋਵੇ, ਤਾਂ ਜੋ ਲੋਕ ਜਿਹੜੇ ਹੈਗੇ ਆਪਦੇ ਜਿਹੜੇ ਜਿਸ ਕਾਰੋਬਾਰ ਦੇ ਵਿੱਚ ਵੀ ਲੱਗੇ ਹੋਏ ਆ ਉਹ ਅੱਗੇ ਵਧਦੇ ਰਹਿਣ। ਸਤਿ ਸ਼੍ਰੀ ਅਕਾਲ।